ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਆਪਣਿਆਂ ਨੂੰ। ਤੇ ਪਿੰਡ ਅਗਵਾਨ ਨੇੜੇ ਕਲਾਨੌਰ, ਤੇ ਇੱਕ ਗਾਂ ਦੀ ਆਪਾਂ ਜਾਨ ਬਚਾਈ ਆ ਹੋਰ। ਦੋ ਸਾਲ ਤੋਂ ਰਿਪੀਟਰ ਸੀ ਇਹ ਗਾਂ, ਦੋ ਸਾਲ ਤੋਂ ਰਿਪੀਟਰ ਸੀ।
ਇੱਕ ਮਿੰਟ ਆ ਜਾਂਦਾ। ਚੱਲ ਕੋਈ ਨਹੀਂ।
ਆ ਫੜੀ ਮੇਰਾ ਵੀਰ।
ਯਾਰ ਡਾਕਟਰ ਆਇਆ ਵੀਰ।
ਦੋ ਸਾਲ ਤੋਂ ਰਿਪੀਟਰ ਸੀ ਇਹ ਗਾਂ, ਤੇ ਕਾਫੀ ਵਾਰੀ ਬਣੀ ਬੁਣੀ ਸੀ, ਏ ਆਈ ਵਗੈਰਾ ਜੋ ਵੀ ਹੁੰਦਾ ਰਿਹਾ ਇਹਦੇ ਨਾਲ। ਤੇ ਚਲੋ ਦਵਾਈ ਕੀਤੀ ਆਪਾਂ ਤੇ ਟੀਕਾ ਕੀਤਾ, ਤੇ ਅੱਜ ਆਪਾਂ ਸਵਾ ਕੁ ਦੋ ਮਹੀਨਿਆਂ ਦੀ ਚੈੱਕ ਕੀਤੀ ਹੈ ਤੇ ਚੈੱਕ ਪਾਸ ਹੋ ਗਈ ਹੈ ਬਾਬੇ ਦੀ ਮਿਹਰ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਹੋ ਗਈ ਹੈ ਕਿ ਚਲੋ ਇੱਕ ਜਾਨਵਰ ਦੀ ਜਾਨ ਬਚੀ ਆ ਹੋਰ, ਹਨਾ।
ਖਾਲੀ ਇਹ ਦਵਾਈ ਭਰੀ।
ਤੇ ਬਾਕੀ ਚਲੋ ਆਪਾਂ ਬਹੁਤੀ ਵੱਡੀ ਵੀਡੀਓ ਨਹੀਂ ਕਰਨੀ ਹੈਗੀ, ਇੱਕ ਛੋਟੀ ਜਿਹੀ ਵੀਡੀਓ, ਬਹੁਤੀਆਂ ਗੱਲਾਂ ਬਾਤਾਂ ਨਾਲ ਕੁਝ ਨਹੀਂ ਹੁੰਦਾ। ਸਿਰਫ ਤੁਹਾਨੂੰ ਮੈਂ ਆਪਣਾ ਕੰਮ ਕਾਰ ਰਿਕਾਰਡ ਕਰਕੇ ਦਿਖਾਉਣਾ, ਆਪਣਾ ਰਿਜ਼ਲਟ ਜਿਹੜਾ ਉਹ ਸ਼ੋਅ ਕਰਦਾ ਵਾਂ। ਤੇ ਇਹ ਵੀ ਆਪਣਾ ਇੱਕ ਰਿਜ਼ਲਟ ਹੀ ਆ, ਦੋ ਸਾਲ ਤੋਂ ਅੜਿਆ ਕੰਮ ਹੀ ਜਿਹੜਾ ਆਪਾਂ ਮਤਲਬ ਪਾਸ ਕੀਤਾ ਵਾ। ਜਾਨ ਬਚ ਗਈ ਇੱਕ ਜਾਨਵਰ ਦੀ ਹੋਰ। ਇਹ ਤਾਂ ਕਿਲੋ ਡੇਢ ਕਿਲੋ ਦੁੱਧ ਦਿੰਦੀ ਸੀ, ਤੇ ਕੋਈ ਜਦੋਂ ਜਾਨਵਰ ਨਾ ਬਣੇ ਤੇ ਫਿਰ ਨਾ ਗਾਂ ਜੋਗਾ ਨਾ ਫਿਰ ਦੱਸਾਂ ਗੱਲ ਕੀ ਹੈ, ਮਜ਼ਾ ਨਹੀਂ ਆਉਂਦਾ। ਹੁਣ ਇਹਦੀ ਇਹ ਕਿ ਕੀਮਤ ਬਣ ਗਈ ਇੱਕ। ਤੇ ਬਾਕੀ ਚਲੋ ਫਾਰਮਰ ਵੀਰ ਵੀ ਆਪਾਂ ਨੂੰ ਤੁਹਾਨੂੰ ਦੱਸ ਦੂਗਾ ਇਹਦੇ ਬਾਰੇ ਜੋ ਵੀ ਹੈ ਗੱਲਬਾਤ, ਤੇ ਪੁੱਛਦੇ ਹਾਂ ਆਪਾਂ ਉਹਨਾਂ ਨੂੰ ਵੀ ਕਿੰਨੇ ਸਾਲ, ਕਿੰਨਾ ਟਾਈਮ ਹੋ ਗਿਆ ਤੇ ਕ- ਕਦੋਂ ਦਾ ਇਹ ਕੰਮ ਚੱਲਦਾ ਆਉਣ ਡਿਆ, ਹਨਾ। ਤੇ ਬਾਕੀ ਆਪਾਂ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨੂੰ ਗਾਂ ਨੂੰ?
ਇਹਨੂੰ ਦੋ ਸਾਲ ਹੋ ਗਏ ਵੀਰ ਜੀ।
ਦੋ ਸਾਲ ਹੋ ਗਏ ਜੀ?
ਹਾਂਜੀ।
ਤੇ ਕਿਵੇਂ ਮੈਂ ਕੀ ਕੀਤਾ ਫਿਰ ਇਹਦੇ ਤੇ?
ਇਹ ਢਿੱਲੋਂ ਸਾਹਿਬ ਆਇਆ, ਇਹਨਾਂ ਹੀ ਇਲਾਜ ਕੀਤਾ ਤੇ ਮਹਾਰਾਜ ਨੇ ਕਿਰਪਾ ਕਰਤੀ ਆ।
ਅੱਛਾ, ਚਲੋ ਅੱਜ ਗਾਂ ਆਪਣੀ ਗੱਭਣ, ਮੈਂ ਦਵਾਈ ਭਰੀ ਇੱਕ ਵਾਰੀ, ਹਨਾ?
ਹਾਂਜੀ। ਇੱਕ ਵਾਰੀ ਦਵਾਈ ਭਰੀ ਤੇ ਟੀਕੇ ਦੋ ਭਰੇ ਤੇ ਗਾਈ ਠਹਿਰ ਗਈ।
ਠਹਿਰ ਗਈ। ਤੇ ਦੋ ਸਾਲ ਮਤਲਬ ਕ- ਕਿੰਨੀ ਕੁ ਵਾਰੀ ਉਦਾਂ ਬਣੀ ਬੁਣੀ ਪਹਿਲਾਂ ਇਹ?
ਉਹ ਬੜੀ ਵਾਰੀ ਬਣੀ, ਮਹੀਨੇ ਬਾਅਦ, ਵੀਹਾਂ ਦਿਨਾਂ ਬਾਅਦ ਬਣਦੀ ਰਹਿੰਦੀ ਹੁੰਦੀ ਹੈ।
ਅੱਛਾ, ਵੀਹਾਂ ਦਿਨਾਂ ਬਾਅਦ ਆ ਜਾਂਦੀ ਸੀ ਕਿਵੇਂ ਤੇ, ਹਨਾ ਓਏ।
ਹਾਂਜੀ ਹਾਂਜੀ।
ਤੇ ਬਾਕੀ ਕਿਵੇਂ ਆ ਕੰਮਕਾਰ ਵੀਰ ਦਾ ਆਪਣੇ ਦਾ?
ਬਹੁਤ ਵਧੀਆ ਕੰਮ ਆ ਜੀ, ਅਸੀਂ ਤਾਂ ਬਹੁਤ ਹੀ ਵਧੀਆ ਜੀ।
ਰਿਜ਼ਲਟ ਕਿਵੇਂ ਲੱਗੇ? ਠੀਕ ਹੈ, ਕੋਈ ਫਰਕ ਜਾਪਦਾ ਉਦਾਂ ਕਿ ਨਹੀਂ ਜਾਪਦਾ?
ਨਾ ਨਾ, ਬੱਲੇ ਬੱਲੇ ਆ ਵੀਰ ਦੀ ਜੀ, ਬੱਲੇ ਬੱਲੇ ਆ ਵੀਰ ਦੀ, ਗੱਲਬਾਤ ਹੈਗੀ ਆ।
ਹੈਂ, ਹੈਗੀ ਗੱਲਬਾਤ। ਤੇ ਕਿਉਂਕਿ ਆਪਣੇ ਵੇਖ ਲਓ, ਜੇ ਨਾ ਆਪਾਂ ਬਣਾਉਂਦੇ ਇਹਨੂੰ, ਨਾ ਇਹ ਬਣਦੀ ਜਾਂ ਕਿੱਦਾਂ ਸੀ, ਹਨਾ, ਤੇ ਫਿਰ ਇਹਦਾ ਕੋਈ ਹਾਲ ਨਹੀਂ ਹੈਗਾ, ਹਨਾ।
ਨਾ ਮੇਰੀ ਰਕਮ ਰਕਮ ਖਰਾਬ ਹੀ, ਮੈਂ ਸੱਠ ਹਜ਼ਾਰ ਦੀ ਆਂਦੀ ਸੀ, ਦੋ ਸਾਲ ਹੋ ਗਏ ਆ, ਕਿਲੋ ਦੁੱਧ ਦੇਣ ਡਈ ਸੀ।
ਧੱਕੇ ਖਾਣੇ ਸੀ ਨਾ ਇਹਨੇ। ਹਾਂ, ਦੱਸੋ ਸਾਰੀ ਗੱਲ ਇੱਕ ਵਾਰੀ। ਹਾਂ,
ਤਾਂ ਹੁਣ ਇਹ ਆ ਮਨ ਖੁਸ਼ ਹੋ ਗਿਆ।
ਮਨ ਖੁਸ਼ ਹੋਇਆ ਫਿਰ ਅੱਜ, ਹੈਂ।
ਹਾਂ।
ਤੇ ਵੇਖੋ ਕਈ ਵਾਰੀ ਨਾ ਮੇਰੇ ਭਰਾ, ਕਈ ਕੁਝ ਲੋਕ ਇਹੋ ਜਿਹੇ ਵੀ ਹੁੰਦੇ ਵੀਰ ਜੀ ਕਿ ਜਿਹੜੇ ਮਤਲਬ ਕਹਿੰਦੇ ਆ ਕਿ ਨਹੀਂ ਇਹ ਐਵੇਂ ਹੀ ਆ, ਉਦਾਂ ਹੀ ਆ, ਮਤਲਬ ਇਹ ਝੂਠੀਆਂ ਗੱਲਾਂ ਨੇ। ਹੁਣ ਤੁਸੀਂ ਦੱਸੋ ਕਿ ਗੱਲਬਾਤ ਸੱਚ ਹੈ ਕਿ ਕੀ ਹੈ?
ਨਹੀਂ ਨਹੀਂ, ਇਹ ਗੱਲਬਾਤ ਸੱਚ ਆ। ਮੇਰੀ ਤਾਂ ਮੱਝ ਵੀ ਬਚਾ ਛੱਡੀ ਆ ਕਿਸੇ ਨੇ।
ਇੱਕ ਮੱਝ ਵੀਹ ਦਿਨ ਤੋਂ ਬਿਮਾਰ ਹੀ ਇਹਨਾਂ ਦੀ ਹਨਾ, ਤੇ ਉਹ ਮੱਝ ਤੇ ਵੀ ਆਪਾਂ ਉਹਦੀ ਵੀ ਇੱਕ ਜਾਨ ਬਚਾਈ ਸੀ ਆਪਾਂ, ਕਿਉਂਕਿ ਉਹ ਵੀ ਇਹਦਾ ਵੀ ਐਂਡ ਹੋ ਗਿਆ ਵਿਚਾਰੀ ਦਾ।
ਹਾਂਜੀ ਹਾਂਜੀ।
ਜਿਹੜੇ ਆਪਣੇ ਸੱਜਣ ਬੇਲੀ ਆਉਂਦੇ ਨਹੀਂ ਪਤਾ ਪੁਤਾ ਲੱਗਦਾ ਉਹਨਾਂ ਨੂੰ, ਤੇ ਬਾਕੀ ਆਪਾਂ ਡਾਇਗਨੋਸ ਸਹੀ ਕਰਕੇ ਤੇ ਉਹਦੀ ਵੀ ਜਾਨ ਬਚਾਈ ਨਾ।
ਹਾਂ ਹਾਂ।
ਤੇ ਅੱਜ ਫਿਰ ਗਾਂ ਦੀ ਵੀ ਜਾਨ ਬਚਾਤੀ, ਤੇ ਅੱਜ ਕਿਵੇਂ ਕੰਮ ਫਿਰ?
ਬਹੁਤ ਹੀ ਵਧੀਆ, ਬਹੁਤ ਵਧੀਆ, ਘੈਂਟ ਹੈ ਕੰਮ।
ਘੈਂਟ ਆ। ਐਂਡ ਯਾਰ ਰਿਜ਼ਲਟ ਓਕੇ ਆਪਣੇ?
Okay okay.
ਤੇ ਖੁਸ਼ੀ ਹੋਈ ਹੈ ਨਾ ਇਹ ਚੀਜ਼ ਦੀ, ਕਿਉਂਕਿ ਮੈਨੂੰ ਵੀ ਇਹ ਚੀਜ਼ ਦੀ ਖੁਸ਼ੀ ਹੁੰਦੀ ਆ ਜਦੋਂ ਇਹ ਜਾਨਵਰ ਦੀ ਜਾਨ ਬਚ ਜਾਂਦੀ ਆ। ਤੇ ਬਾਕੀ ਉਦਾਂ ਜਾਂਦੇ ਜਾਂਦੇ ਹੋਰ ਕੀ ਕਹਿਣਾ ਚਾਹੁੰਦੇ ਭਰਾ ਬਾਰੇ, ਫਿਰ ਐਂਡ ਕਰੀਏ ਆਪਾਂ।
ਬਹੁਤ ਵਧੀਆ ਇਹ ਭਰਾ ਦਾ ਕੰਮ ਹੈ ਜੀ, ਵਧੀਆ।
ਵਧੀਆ ਵਾ। ਜਿੰਨਾ ਵੀ ਤੁਸੀਂ ਵਰ- ਅਹ ਆਪਾਂ ਨੂੰ ਪਰਖਿਆ, ਜਿੰਨਾ ਵੀ ਕੰਮਕਾਰ ਕਰਾਇਆ ਤੁਸੀਂ, ਪੈਸੇ ਪੱਖੋਂ ਕਿੱਦਾਂ ਇਹ ਵੀ ਦੱਸ ਦਿਓ ਫਿਰ।
ਪੈਸੇ ਦਾ ਕੋਈ ਲਾਲਚ ਨਹੀਂ ਜੀ, ਪੈਸੇ ਦਾ ਕੋਈ ਲਾਲਚ ਨਹੀਂ।
ਹਾਂਜੀ, ਇਹ ਹੁਣ ਗਾਂ ਕਈ ਕਹਿੰਦੇ ਆ ਕਿ ਯਾਰ ਪਤਾ ਨਹੀਂ ਕਿੰਨੀ ਕੁ ਫੀਸ, ਪਤਾ ਨਹੀਂ ਕਿੰਨੀ ਕੁ ਫੀਸ ਲੈ ਕੇ ਬਣਾਈ ਆ
ਕੋਈ ਫੀਸ ਨਹੀਂ ਲਈ ਮੇਰੇ ਕੋਲ, ਟੀਕੇ ਖਰਚਾ ਲਿਆ ਬਸ, ਤੇਲ ਖਰਚਾ, ਹੋਰ ਕੋਈ ਪੈਸਾ ਨਹੀਂ ਲਿਆ ਇਹਨੇ।
ਹਨਾ। ਇੱਕ ਥੋੜੇ ਦੇ ਵਿੱਚ
ਦਵਾਈ ਦਵਾਈ ਵੀ ਇੱਕੋ ਦੇਣੀ ਭਰੀ ਬਸ।
ਦਵਾਈ ਵੀ ਇੱਕੋ ਦੇਣੀ ਤੇ ਇੱਕੋ ਦੇਣੀ ਆਪਾਂ ਟੀਕੇ ਭਰਤੇ ਸੀ, ਤਾਂ ਅੱਜ ਤੁਹਾਡੇ ਸਾਹਮਣੇ ਗਾਂ ਗੱਭਣ ਹੋਈ ਖੜੀ ਆ। ਤੇ ਇਹਨਾਂ ਨੂੰ ਇੱਕ ਵਾਰੀ ਮਾੜਾ ਜਿਹਾ ਜ਼ਰੂਰ ਕਹਿ ਦਿਓ ਕਿ ਸਪੋਰਟ ਕਰਿਆ ਕਰਨ ਵੀਰ ਦੀ, ਕਿ ਲਾਈਕ ਲੂਕ ਮਾਰ ਦਿਆ ਕਰਨ, ਕੋਈ ਕਮੈਂਟ ਕਮੁੰਟ, ਕੋਈ ਸ਼ੇਅਰ ਸ਼ੂਰ ਕਰ ਦਿਆ ਕਰਨ, ਮਾੜਾ ਜਿਹਾ ਕਹਿ ਦਿਓ ਮਾੜੇ ਜੀ, ਕਰ ਦਿਓ ਰਿਕੁਐਸਟ,
ਠੀਕ ਠੀਕ ਆ ਵੀ ਕਰ ਦਾਂਗੇ, ਕੋਈ ਨੀ, ਕੋਈ ਕਰਿਆ ਕਰੋ ਮੇਰਾ ਵੀਰ ਇਹਦੇ ਕਮੈਂਟ ਕਮੈਂਟ ਵਧੀਆ।
ਕਿਉਂਕਿ ਸੱਚ ਨੂੰ ਸਪੋਰਟ ਚਾਹੀਦੀ ਆ ਜੇ ਸਪੋਰਟ ਹਨਾ।
ਹਾਂ, ਸਪੋਰਟ ਪਾੜ ਹੋ ਜੇ ਇਹਦੀ ਵੀਰ ਦੀ, ਵਧੀਆ ਕੰਮ ਕਰ ਰਿਹਾ।
ਬਾਕੀ ਚਲੋ ਜਿੰਨੀ ਕੁ ਤੁਸੀਂ ਕਰਨ ਦੇ ਬਹੁਤ ਧੰਨਵਾਦ ਆ ਤੁਹਾਡਾ। ਬਾਕੀ ਜਿਹੜੇ ਵਹਿੰਦੇ ਨੇ ਆਪਾਂ ਨੂੰ, ਉਹ ਵੀ ਆਪਣੀ ਸਪੋਰਟ ਕਰਨ, ਸਹੀ ਗੱਲ ਹੈ ਨਾ।
ਠੀਕ ਹੈ,
ਤੇ ਬਾਕੀ ਧੰਨਵਾਦ ਹੈ ਤੁਹਾਡਾ ਬਹੁਤ ਬਹੁਤ ਸਪੋਰਟ ਕਰਨ ਲਈ। ਠੀਕ ਹੈ ਜੀ, ਓਕੇ ਜੀ।
ਠੀਕ ਹੈ।
ਬਾਕੀ ਆਹ ਗੱਲਬਾਤ ਤੁਹਾਡੇ ਸਾਹਮਣੇ ਰਿਕਾਰਡ ਕੀਤੀ ਆ ਆਪਾਂ ਕਿ ਦੋ ਸਾਲ ਤੋਂ ਰਿਪੀਟਰ ਗਾਂ, ਪਿੰਡ ਅਗਵਾਨ, ਨੇੜੇ ਕਲਾਨੌਰ ਤੇ ਜ਼ਿਲ੍ਹਾ ਆਪਣਾ ਗੁਰਦਾਸਪੁਰ, ਤੇ ਇੱਕ ਹੋਰ ਆਪਾਂ ਗਾਂ ਦੀ ਜਾਨ ਬਚਾਈ ਆ। ਕਮੈਂਟ ਜ਼ਰੂਰ ਕਰਨ ਮੇਰੇ ਭਰਾ ਜਿੰਨੇ ਵੀ ਦੇਖਦੇ ਨੇ ਵੀਡੀਓ, ਤਾਂ ਲਾਈਕ ਸ਼ੇਅਰ ਜ਼ਰੂਰ ਕਰਨ ਤਾਂ ਕਿ ਕਿੱਦਾਂ ਹੌਸਲਾ ਬਣ ਕੇ ਵੀਡੀਓ ਜਾਵੇ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।